ਮੇਰਾ ਨਾਮ ਕਪਿਲ ਕਤਿਆਲ ਹੈ। ਮੈਂ ਪ੍ਰਦੇਸ਼ ਦਾ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦਾ ਪ੍ਰਵਕਤਾ ਹਾਂ।
ਅੱਜ ਕਿਸ ਚੀਜ਼ ਦੇ ਪੋਸਟਰ ਲਗਾ ਰਹੇ ਹੋ ਔਰ ਕਿਉਂ ਲਗਾ ਰਹੇ ਹੋ?
ਅਸੀਂ ਅੱਜ ਰਾਜਾ ਵੜਿੰਗ ਜੀ, ਜਿਹੜੇ ਪਿਛਲੇ 10 ਮਹੀਨੇ ਪਹਿਲੇ ਲੁਧਿਆਣੇ ਦੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਤੇ ਉਹ 10 ਮਹੀਨਿਆਂ ਤੋਂ ਲਾਪਤਾ ਨੇ। ਲੁਧਿਆਣੇ ਦੇ ਲੋਕ ਪੁੱਛਣਾ ਚਾਹੁੰਦੇ ਨੇ ਕਿ ਰਾਜਾ ਵੜਿੰਗ ਜੀ, ਤੁਹਾਡਾ ਦਫ਼ਤਰ ਕਿੱਥੇ ਹੈ? ਉਹ ਪੁੱਛਣਾ ਚਾਹੁੰਦੇ ਨੇ ਕਿ ਤੁਹਾਡਾ ਦਫ਼ਤਰ ਕਿੱਥੇ ਹੈ, ਤੁਹਾਡੀ ਰਿਹਾਇਸ਼ ਕਿੱਥੇ ਹੈ, ਤੁਹਾਡਾ ਮੋਬਾਈਲ ਨੰਬਰ ਕੀ ਹੈ? ਉਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਤਕਰੀਬਨ 2 ਕਰੋੜ ਦੀ ਡਿਫੈਂਡਰ ਗੱਡੀ 'ਚ ਟੂ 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 ਕਰਦੇ ਆਪਣਾ ਕਾਫਲਾ ਲੈ ਕੇ ਨਿਕਲ ਜਾਂਦੇ ਹੋ, ਤੁਹਾਨੂੰ ਆਮ ਜਨਤਾ ਦਾ ਦਰਦ ਕਿੱਥੋਂ ਦਿਖੇਗਾ? ਇਸ ਕਰਕੇ ਮੈਂ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜ਼ਮੀਨ ਤੇ ਕੰਮ ਕਰਨ ਆ ਜਾਓ, ਕਿਉਂਕਿ ਜਿਹੜੇ ਲੁਧਿਆਣੇ ਦੇ ਵੈਸਟ ਕਨਸਟੀਚੁਐਂਸੀ ਦੇ ਕੈਂਡੀਡੇਟ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਨੇ ਪਿਛਲੇ 10-15 ਦਿਨ ਪਹਿਲੇ ਬਿਆਨ ਦਿੱਤਾ ਕਿ ਲੁਧਿਆਣੇ ਦਾ ਜਿਹੜਾ ਮੈਂਬਰ ਪਾਰਲੀਮੈਂਟ ਹੈ ਰਾਜਾ ਵੜਿੰਗ, ਉਹ ਬੜਾ ਵੱਡਾ ਡਰਾਮੇਬਾਜ਼ ਹੈ, ਉਹ ਡਰਾਮੇ ਕਰਦਾ ਹੈ। ਜੇ ਪ੍ਰਦੇਸ਼ ਦਾ ਕਾਂਗਰਸ ਕਮੇਟੀ ਦਾ ਵਰਕਿੰਗ ਪ੍ਰਧਾਨ ਰਾਜਾ ਵੜਿੰਗ ਨੂੰ ਡਰਾਮੇਬਾਜ਼ ਕਹਿੰਦਾ ਤੇ ਉਹ ਸੱਚ ਦੱਸ ਰਿਹਾ, ਤੇ ਆਮ ਜਨਤਾ ਕੀ ਕਹਿੰਦੀ ਹੋਵੇ?
ਕਿੰਨੀ ਦੇਰ ਹੋ ਗਈ ਹੈ ਜਿਹੜੇ ਇਹਨਾਂ ਸ਼ਹਿਰ 'ਚ ਨਹੀਂ ਵੜੇ?
ਇਹਨਾਂ ਨੂੰ ਜੋ ਜਿੱਤੇ ਨੇ ਉਸ ਤੋਂ ਉਦੋਂ ਦਾ ਪਰਿਵਾਰ ਦੇ ਨਾਲ ਇਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਜੀ, ਇਹਨਾਂ ਦਾ ਬੇਟਾ, ਇਹਨਾਂ ਦੀ ਬੇਟੀ, ਸਹਿ ਪਰਿਵਾਰ ਲੋਕਾਂ ਦੇ ਘਰਾਂ ਘਰਾਂ 'ਚ ਜਾ ਕੇ ਵੋਟਾਂ ਮੰਗੀਆਂ। ਜਿੱਤਣ ਤੋਂ ਬਾਅਦ ਇਹਨਾਂ ਦੇ ਪਰਿਵਾਰ ਨੇ ਤਾਂ ਕੀ ਨਜ਼ਰ ਆਣਾ ਸੀ, ਇਹ ਆਪ ਹੀ ਨਜ਼ਰ ਨਹੀਂ ਆਏ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, 10 ਮਹੀਨੇ ਦੇ ਵਿੱਚ ਤੁਸੀਂ ਕਿੰਨੇ ਕੁ ਰੀਬਨ ਕੱਟੇ, ਕਿੰਨੇ ਕੁ ਉਦਘਾਟਨ ਕੀਤੇ, ਕਿੰਨੇ ਕੁ ਨੀਂਹ ਪੱਥਰ ਰੱਖੇ, ਕਿੰਨੇ ਕੁ ਧਰਨੇ ਦਿੱਤੇ? ਇਹ ਧਰਨੇ ਨੀਂਹ ਪੱਥਰ ਤਾਂ ਨਹੀਂ ਰੱਖਦੇ, ਇਹ ਭਗਵੰਤ ਸਿੰਘ ਮਾਨ ਜੀ ਕੋਲ ਡਰਦੇ ਨੇ ਕਿ ਇਹਨਾਂ ਨੇ ਪਿਛਲੀਆਂ ਸਰਕਾਰਾਂ ਦੇ ਵਿੱਚ ਮੈਂ ਨਹੀਂ ਜਾਣਦਾ ਕਿਹੜੇ ਇਹੋ ਜਿਹੇ ਕੰਮ ਕਰ ਦਿੱਤੇ ਜਿਹੜਾ ਇਹਨਾਂ ਨੂੰ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਤੋਂ ਇੰਨਾ ਡਰ ਪਿਆ ਹੋਇਆ।
ਪੋਸਟਰ ਲਾਉਣ ਆਏ ਹੋ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਜੀ, ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਐਮਪੀ ਬਣਿਆ ਨੂੰ ਉਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਰਾਜਾ ਵੜਿੰਗ ਜੀ ਨੂੰ, ਤੇ ਹੁਣ ਤੱਕ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ। ਸਾਰੇ ਵਪਾਰੀ ਕਹਿ ਲਓ, ਸਾਰੇ ਪਿੰਡਾਂ ਵਾਲੇ ਕਹਿ ਲਓ, ਪਿੰਡਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿੰਡਾਂ ਵਾਲਿਆਂ ਦੇ ਇਮੋਸ਼ਨਸ ਦੇ ਨਾਲ ਖੇਲ ਕੇ ਉਹਨਾਂ ਨੇ ਇੱਕ ਇੱਕ ਵੋਟ ਮੰਗੀ। ਵੋਟ ਕਿੱਦਾਂ ਮਿਲਦੀ ਹੈ? ਲੋਕਾਂ ਦੀ ਬੇਸਿਕ ਨੀਡਸ ਪੂਰੀ ਕਰਨ ਦੇ ਵਾਅਦੇ ਲੈ ਕੇ। ਔਰ ਉਹਨਾਂ ਦੇ ਉਹ ਜਨਤਾ ਦੇ ਵਿੱਚ ਇੰਨੇ ਮਹੀਨੇ ਹੋ ਗਏ, ਬਿਲਕੁਲ ਨਹੀਂ ਵਿਚਰ ਰਹੇ। ਹੁਣ ਵੀ ਮੈਂ ਉਹਨਾਂ ਦੀ ਪੋਸਟ ਦੇਖ ਕੇ ਆਈ ਹਾਂ, ਉਹ ਕਿਸੇ ਹੋਰ ਸ਼ਹਿਰ ਦੇ ਵਿੱਚ ਬੈਠੇ ਹੋਏ ਨੇ, ਚਾਰ ਕੁਰਸੀਆਂ ਡਾਹ ਕੇ ਉਹ ਆਪਣੀਆਂ ਮੀਟਿੰਗਸ ਕਰਕੇ ਔਰ ਪੋਸਟ ਡਾਲ ਰਹੇ ਨੇ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ। ਪਰ ਗਰਾਊਂਡ ਲੈਵਲ ਦੇ ਉੱਤੇ ਦੇਖਿਆ ਜਾਏ ਤਾਂ ਹੁਣ ਤੱਕ ਉਹ ਪਬਲਿਕ ਵਿੱਚ ਬਿਲਕੁਲ ਨਹੀਂ ਉਤਰੇ, ਨਾ ਉਹਨਾਂ ਦੀ ਵਾਈਫ, ਨਾ ਉਹਨਾਂ ਦੇ ਬੱਚੇ, ਨਾ ਉਹ ਖੁਦ। ਤੇ ਕਿੱਥੇ ਜਾਏਗਾ? ਜਿਹੜੀਆਂ ਹੁਣ ਇਹੀ ਪਬਲਿਕ ਨੂੰ ਕਹਿਣਾ ਚਾਹੁੰਦੇ ਆ ਕਿ ਹੁਣ ਜਿਹੜੀ ਆਉਣ ਵਾਲੀਆਂ ਵੈਸਟ ਦੀਆਂ ਵੋਟਾਂ ਨੇ, ਆਉਣ ਵਾਲੀ 2027 ਹੈ, ਇੱਕ ਇੱਕ ਜਾਣਾ ਇਮੋਸ਼ਨਸ ਨੂੰ ਸਾਈਡ ਤੇ ਰੱਖ ਕੇ ਜਦੋਂ ਕੋਈ ਵੋਟ ਮੰਗਣ ਆਂਦਾ, ਉਹ ਤੁਹਾਡੇ ਇਮੋਸ਼ਨਸ ਨਾਲ ਖੇਲਦੇ ਨੇ ਕਿ ਅਸੀਂ ਤੁਹਾਨੂੰ, ਲੇਡੀਜ਼ ਨੂੰ ਕਿਹਾ ਜਾਂਦਾ, ਤੁਹਾਨੂੰ 1000 ਰੁਪਏ ਦੇ ਵੀ ਇਹਨਾਂ ਨੇ ਬੋਰਡ ਲਗਾਏ ਸੀ ਇੱਥੇ ਆਪਣੇ ਸਮਰਾਲਾ ਚੌਂਕ ਦੇ ਵਿੱਚ ਹੀ ਲਗਾਏ ਸੀ, ਉਹ ਵਾਅਦੇ ਕਿੱਥੇ ਗਏ? ਜਦੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਕਿਹਾ ਲੇਡੀਜ਼ ਨੂੰ ਰੋਜ਼ਗਾਰ ਦਿਲਾਇਆ ਜਾਏਗਾ, ਜਿਹੜਾ ਯੂਥ ਆਪਣਾ ਨਸ਼ਿਆਂ ਦੇ ਵਿੱਚ ਘੁੰਮ ਰਿਹਾ ਹੈਗਾ, ਉਹਨਾਂ ਬਾਰੇ ਕਿਹਾ ਗਿਆ। ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਚਲਾਈ ਗਈ ਹੈ ਸੰਸਥਾ, ਉਹ ਕਿੱਥੇ ਨੇ? ਚਾਰ ਕੁਰਸੀਆਂ ਡਾਹ ਕੇ ਅਗਰ ਤੁਸੀਂ ਕਹੋਗੇ ਕਿ ਅਸੀਂ ਮੀਟਿੰਗ ਕਰ ਰਹੇ ਹੈਗੇ ਆ, ਇਹਦੇ ਨਾਲ ਕੋਈ ਜਨਤਾ ਦਾ ਹੱਲ ਨਹੀਂ ਹੋ ਰਿਹਾ। ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਆ, ਰਾਜਾ ਵੜਿੰਗ ਜੀ, ਕਿੱਥੇ ਗਾਇਬ ਹੋ? ਅੱਜ ਅਸੀਂ ਤੁਹਾਡੇ ਪੋਸਟਰ ਲਗਾ ਰਹੇ ਹਾਂ, ਸਾਨੂੰ ਆਓ ਮਿਲੋ। ਅਗਰ ਕਿਸੇ ਕਿਸੇ ਨੂੰ ਵੀ ਉਹਨਾਂ ਦਾ ਪਤਾ ਲੱਗਦਾ ਹੈ ਤੇ ਸਾਨੂੰ ਜ਼ਰੂਰ ਆ ਕੇ ਦੱਸੋ। ਅਸੀਂ ਸਾਰੇ ਇੱਥੇ ਬੈਠੇ ਆ। Thank you.